ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਹਾਕੀ, ਚੱਡਿਆਂ 'ਚ ਪੂਛ ਦੇ ਕੇ ਮਿੱਤਰਾਂ ਨੇ ਮੰਗ ਲਈ ਮਾਫੀ, ਮਾਫੀ ਮੰਗੀ ਕਿਣੇ ਦਿਖਾਊਂਗਾ, ਛੱਡ ਗਿਆ ਸਾਥ ਮੇਰਾ ਸਾਥੀ, ਮਿੱਤਰਾਂ ਨੇ ਮਾਫੀ ਮੰਗ ਲਈ। ਖਿੱਚ ਕੇ ਆ ਜਾ, ਖਿੱਚ ਕੇ ਆ ਜਾ, ਪੈਰਾਂ 'ਚ ਕੀ।
ਮੰਗ ਮਾਫੀ ਮੰਗ।
ਭੈਣੇ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਨਹੀਂ ਪਤਾ ਸੀ ਤੁਹਾਡਾ ਤਲਾਕ ਹੋਇਆ ਵਾ, ਮੇਰੇ ਤੋਂ ਗਲਤ ਇੰਟਰਵਿਊ ਹੋ ਗਈ, ਮੈਨੂੰ ਮਾਫ ਕਰ ਦਿਓ।
ਉਹ ਹੁਣ ਮਾਫੀਆਂ ਮੰਗੀਆਂ ਨਾ, ਤੈਨੂੰ ਸ਼ਰਮ ਨਹੀਂ ਆਈ? ਪਹਿਲਾਂ ਤੂੰ ਹਰ ਵਾਰੀ ਪੰਜਾਬ ਦੇ ਮੁੱਦਿਆਂ ਦੇ ਉਲਟ ਹੀ ਚੱਲਦਾ। ਜੇ ਕੋਈ ਭਈਆਂ ਦੇ ਹੱਕ 'ਚ ਤੂੰ ਖੜ ਜਾਂਦਾ, ਪਾ ਕਾਲੇ ਪਾਣੀਆਂ ਦਾ ਮੁੱਦਾ ਚੱਲਦਾ, ਤੂੰ ਉਹਦੇ ਤੇ ਉਲਟ ਬੋਲਣ ਲੱਗ ਪੈਂਦਾਗਾ।
ਬਾਈ, ਗਲਤੀ ਹੋ ਗਈ ਮੇਰੇ ਤੋਂ।
ਤੈਨੂੰ ਪਤਾ ਵੀ ਹੈ ਕਿ ਇਹਨਾਂ ਦਾ ਕ- ਕੇਸ ਕੀ ਆ, ਉਹੀ ਚੱਕ ਕੇ ਮੂੰਹ ਤੁਰ ਪੈਂਦਾਗਾ ਮੈਕ ਲੈ ਕੇ।
ਬਾਈ ਗਲਤੀ ਹੋ ਗਈ ਮੇਰੇ ਤੋਂ, ਬਸ ਪਰਚਾ ਨਾ ਕਰਾਓ ਜੀ, ਮੇਰਾ ਸਾਰਾ ਕੰਮ ਰੁਕ ਜੂਗਾ।
ਬਾਈ ਪਰਚਾ ਕਰਾਵਾਂਗੇ, ਤੈਨੂੰ ਅੰਦਰ ਦੇਵਾਂਗੇ ਅਸੀਂ।
ਮੇਰਾ ਸਾਰਾ ਕੰਮ ਰੁਕ ਜੂ ਬਾਈ, ਪਰਚਾ ਨਾ ਕਰਾਓ ਜੇ।
ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਤੇ
ਗਲਤੀ ਗਲਤੀ ਹੋ ਗਈ ਬਾਈ, ਮੈਂ ਗਲਤੀ ਮੰਗਦਾਗਾ, ਮੇਰੇ ਤੇ ਪਰਚਾ ਨਾ ਕਰਾਓ ਜੇ, ਮੇਰਾ ਸਾਰਾ ਕੰਮ ਰੁਕ ਜੂਗਾ।
ਕੋਈ ਨਹੀਂ, ਤੈਨੂੰ ਲੈ ਕੇ ਚੱਲਦਾ, ਪਰਚਾ ਵੀ ਕਰਾਵਾਂਗੇ, ਤੈਨੂੰ ਅੰਦਰ ਵੀ ਦੇਵਾਂਗੇ।
ਭੈਣੇ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਨਹੀਂ ਪਤਾ ਸੀਗਾ ਕੁਝ ਵੀ ਤੁਹਾਡੇ ਬਾਰੇ।
ਬਣਾਉਣਾ ਤੈਨੂੰ ਵੱਡਾ ਪੱਤਰਕਾਰ।
ਬਾਈ ਜੀ, ਕੀ ਗੱਲ ਹੈ, ਇਹਨੂੰ ਕਿਉਂ ਫੜਿਆ ਤੁਸੀਂ?
ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਬਾਈ ਧੰਨਵਾਦ ਕਰਦਾ ਉਹ ਪੱਤਰਕਾਰਾਂ ਦਾ ਜਿਹੜੇ ਪੰਜਾਬ ਦੇ ਹਿੱਤ ਦੀ ਗੱਲ ਕਰ ਰਹੇ ਆ, ਜੋ ਪੰਜਾਬ ਪੱਖੀ ਗੱਲ ਕਰ ਰਹੇ ਆ।
ਹੂੰ ਹੂੰ ਹੂੰ
ਇਹ ਇੱਕ ਲਹਿਦਾ ਪੱਤਰਕਾਰ ਆ।
ਹੂੰ
ਜਦੋਂ ਵੀ ਕੋਈ ਪੰਜਾਬ ਦੇ ਵਿੱਚ ਲਹਿਰ ਚੱਲਦੀ ਆ, ਕੋਈ ਬਦਲਾਅ ਵਾਲਾ ਕੋਈ ਕੰਮ ਕਰਦਾ, ਕੋਈ ਸਲਾਂਘਾ ਜੋ ਕੰਮ ਕਰਦਾ, ਇਹ ਪੱਤਰਕਾਰ ਇਹੋ ਜਿਹਾ ਕੋਈ ਨਾ ਕੋਈ ਮੁੱਦਾ ਲਿਆਉਂਦਾ ਉਲਟ।
ਹੂੰ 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 ਉਲਟਾ।
ਬਿਲਕੁਲ।
ਹੂੰ
ਬਹੁਤ ਸਾਰੇ ਮੁੱਦਿਆਂ ਦੇ ਇਹਨੇ ਗੱਲ ਕੀਤੀ ਹੈ ਕਿ ਤਿੰਨ ਚਾਰ ਮੁੱਦੇ ਮੈਂ ਗਿਣਾ ਦਿੰਨਾ ਕਿ ਪਹਿਲਾਂ ਤਾਂ ਜਦੋਂ ਹੁਣ ਕਾਲੇ ਪਾਣੀਆਂ ਦਾ ਮੁੱਦਾ ਚੱਲਿਆ ਸੀਗਾ, ਠੀਕ ਆ।
ਹੂੰ ਇੱਕ ਮਿੰਟ, ਇਹਨੂੰ ਵੀ ਪੁੱਛ ਲਗੇ ਬਾਈ। ਬਾਈ, ਕੀ ਗੱਲ ਆ, ਮੁੱਦਿਆਂ ਦੇ ਉਲਟ ਕਿਉਂ ਚੱਲਦਾ ਯਾਰ? ਪੰਜਾਬ ਨੇ ਕੀ ਮਾੜਾ ਕੀਤਾ ਤੇਰਾ?
ਗਲਤੀ ਹੋ ਗਈ ਬਾਈ ਬਸ।
ਨਹੀਂ ਗਲਤੀ ਯਾਰ, ਐਂ ਗਲਤੀ ਕਿਵੇਂ? ਵੇਖੋ, ਮੈਂ ਇੱਕ ਗੱਲ ਦੱਸਦਾ, ਠੀਕ ਆ, ਗਲਤੀ ਬੰਦੇ ਤੋਂ ਹੋ ਜਾਂਦੀ ਹੈ, ਇਹਦੇ ਵਿੱਚ ਕੋਈ ਦੋ ਨਹੀਂ। ਕਰਦੇ ਤਾਂ ਅਸੀਂ ਵੀ ਆ, ਅਸੀਂ ਹਾਸਾ ਠੱਠਾ ਕਰਦੇ ਆ, ਮਸਾਲਾ ਸਾਡਾ ਸਾਰਿਆਂ ਨੂੰ ਪਤਾ ਵੀ ਕੋਈ ਮੁੱਦਾ ਆਉਂਦਾ, ਟੌਪਿਕ ਆਉਂਦਾ, ਉਹਨੂੰ ਇੱਕ ਹਾਸੇ ਠੱਠੇ ਨਾਲ ਆ, ਪਰ ਉਦਾਂ ਵੀ ਕਿਸੇ ਦੀ ਕਿਰਦਾਰ ਕੁਸ਼ੀ ਹਾਂ ਇਸ ਤਰੀਕੇ ਨਾਲ ਨਹੀਂ ਅਸੀਂ ਕਰਦੇ ਵੀ ਕਿਸੇ ਦਾ ਮਾੜਾ ਕਰ ਦਿਆਂਗੇ, ਠੀਕ ਆ। ਇਦੋਂ ਪਹਿਲਾਂ ਅਸੀਂ ਚੈਨਲ ਤੇ ਕਿੰਨੇ ਜਾਂ ਸਾਰਾ ਕੰਮ ਕੀਤਾ, ਹਰ ਮੁੱਦੇ ਨੂੰ ਅਸੀਂ ਟੱਚ ਕੀਤਾ ਜਾਂ ਕਿਸੇ ਲੋੜਵੰਦਾਂ ਦੇ ਘਰ ਵੀ ਪਵਾਤੇ ਹੋਣੇ ਆ, ਠੀਕ ਆ। ਕਦੇ ਗਲਤੀ ਹੋ ਗਈ ਹੋਊ, ਉਹਦੀ ਸਜ਼ਾ ਵੀ ਭੁਗਤੀ ਹੋਊ, ਪਰ ਇੱਕ ਤੁਸੀਂ ਅਸੀਂ ਤਾਂ ਆਪਣੇ ਆਪ ਨੂੰ ਪੱਤਰਕਾਰ ਨਹੀਂ, ਅਸੀਂ ਤਾਂ ਯੂਟਿਊਬਰ ਹਾਂ, ਠੀਕ ਆ। ਇਸ ਤੋਂ ਮਾੜਾ ਮੋਟਾ ਹਾਸਾ ਠੱਠਾ ਕਰਦੇ ਆ ਜਿਹਨੂੰ ਲੋਕ ਪਸੰਦ ਕਰਦੇ ਆ। ਸਾਨੂੰ ਮੈਨੂੰ ਇਹ ਵੀ ਪਤਾ ਲੱਗ ਗਿਆ ਵੀ ਜੇ ਕਿਤੇ ਮਾੜੀ ਜਗ੍ਹਾ ਤੇ ਅਸੀਂ ਜਾ ਕੇ ਖੜਦੇ ਆ, ਲੋਕ ਉੱਥੇ ਵੀ ਇੱਜ਼ਤ ਕਰਦੇ ਆ ਕਿ ਉਹ ਹਾਸਾ ਠੱਠਾ। ਸਾਨੂੰ ਹਰ ਬੰਦਾ ਕਹਿੰਦਾ ਬਾਈ ਤੁਹਾਡੀ ਵੀਡੀਓ ਵੇਖ ਕੇ ਹਾਸਾ ਆ ਜਾਂਦਾ, ਠੀਕ ਹੈ, ਇੱਕ ਮੈਸੇਜ ਹੁੰਦਾ, ਪਰ ਕਿਸੇ ਨੂੰ ਨਿੱਜੀ ਟਾਰਗੇਟ ਉਸ ਤਰੀਕੇ ਨਾਲ ਨਹੀਂ ਕਰਦੇ। ਪਰ ਤੂੰ ਯਾਰ ਇਸ ਤਰੀਕੇ ਨਾਲ ਕਿਉਂ ਕਰਦਾ ਨਿੱਜੀ ਟਾਰਗੇਟ ਹਰੇਕ ਨੂੰ?
ਬਾਈ ਦੋ ਮਿੰਟ ਕੈਮਰਾ ਬੰਦ ਕਰ ਲਓ, ਮੈਂ ਤੁਹਾਡੇ ਨਾਲ ਸਾਰੀ ਗੱਲ ਕਰ ਲਾਂ।
ਨਹੀਂ ਬੰਦ ਬੰਦ- ਤੂੰ ਬੰਦ ਕੈਮਰਾ ਕਰਕੇ ਗੱਲ ਕੀਤੀ ਕਰਦਾ ਸਾਰੀ, ਤੂੰ ਕੈਮਰੇ ਦੇ ਮੂਹਰੇ ਰਿੰਗ ਰਿੰਗ ਕੇ ਗੱਲ ਕਰਦਾ।
ਗਲਤੀ ਹੋ ਮੈਂ ਉਹੀ ਬਾਈ ਤੋਂ ਵੀ ਗਲਤੀ ਮੰਨੀ ਜਾਂਦਾ ਬਾਈ, ਗਲਤੀ ਹੋ ਗਈ।
ਬਾਈ ਗੱਲ ਸੁਣੋ ਮੇਰੀ, ਗਲਤੀ ਹੁੰਦੀ ਹੈ ਇੱਕ ਵਾਰੀ ਹੁੰਦੀ ਹੈ ਹਨਾ, ਕਿ ਬੰਦੇ ਨੇ ਯਾਰ ਨਵਾਂ ਨਵਾਂ ਕੰਮ ਸ਼ੁਰੂ ਕੀਤਾਗਾ ਕਿ ਕੋਈ ਚੈਨਲ ਦੇ ਵਿਊ ਦੇ ਖਾਤਰ ਕਰਤਾ।
ਹੂੰ ਹਾਂ ਬਿਲਕੁਲ। ਹੂੰ ਹਾਂ ਹਾਂ ਮੰਨ ਲਓ ਵੀ ਜਿਵੇਂ ਅਸੀਂ ਇਕੱਲੇ ਯੂਟਿਊਬਰਾਂ, ਇਹ ਤਾਂ ਸੁਲਝਿਆ ਹੋਇਆ, ਇਹਨਾਂ ਕੋਲ ਤਾਂ ਡਿਗਰੀਆਂ।
ਇਹ ਬਾਈ ਹਰ ਵਾਰੀ, ਹਾਂ ਬਿਲਕੁਲ, ਪੱਤਰਕਾਰੀ ਦਾ ਟੈਗ ਲਵਾਉਂਦੇ ਆ ਬਾਈ ਕਿ ਅਸੀਂ ਪੱਤਰਕਾਰ ਆ, ਠੀਕ ਆ।
ਹੂੰ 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 ਹੂੰ
ਕਦੇ ਗਲਤੀ ਹੋਏ ਨਹੀਂ, ਮੰਨ ਲੈਂਦੇ ਕਿ ਆਪਾਂ ਹੁੰਨੇ ਆ, ਪਰ ਵਾਰ-ਵਾਰ ਵਾਰ-ਵਾਰ ਪੰਜਾਬ ਦੇ ਉਲਟ ਭੁਗਤਣਾ, ਇਹਦੀ ਇਹ ਆਦਤ ਬਣ ਗਈ ਆ ਕਿ ਮੈਂ ਜੇ ਕੋਈ ਚੰਗਾ ਕੰਮ ਕਰਨਾ ਮੈਂ ਉਹਦੇ ਉਲਟ ਹੀ ਬੋਲਣਾ, ਜੇ ਕੋਈ ਵਧੀਆ ਕੰਮ ਕਰ ਰਿਹਾ ਇਹਦੇ ਹਿੱਤ ਦੇ ਵੀ ਕਰ ਰਿਹਾ ਨਾ, ਉਹਦੇ 'ਚ ਵੀ ਇਹਨੇ ਨੁਕਸ ਲੱਭਣਾ ਕਿ ਬੰਦਾ ਯਾਰ ਇਹਦੇ ਕੋਈ ਐਂਟੀ ਲੱਭਾਂ ਮੈਂ ਉਹਦੇ ਮੂਹਰੇ ਮੈਂ ਕਿ ਦੇਵਾਂ, ਉਹਦੀਆਂ ਗੱਲਾਂ ਸੁਣੀਆਂ।
ਹੋ ਜਾਂਦੀ ਹੈ, ਵੱਡੀ ਗੱਲ ਨਹੀਂ। ਹੂੰ ਹੂੰ ਹਾਂ ਕੀ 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 ਲੱਗਦਾ ਕਿਹੜੀ ਕਿਹੜੀ ਚੀਜ਼ ਦੇ ਖਿਲਾਫ ਇਹ ਜਾਂਦਾ?
ਬਈ ਅਸੀਂ ਨਾ ਬਹੁਤ ਗੱਲਾਂ ਉਹ ਕੀਤੀਆਂ।
ਹੂੰ ਹੂੰ
ਪਹਿਲੀ ਗੱਲ ਤਾਂ ਨਾ ਜਿਹੜਾ ਗੁੱਸਾ ਆਇਆ ਉਹਨੂੰ ਮੈਂ ਰੋਕਿਆ ਅੱਜ ਕਿਹੜੀ ਗੱਲ ਤਾਂ।
ਹੂੰ
ਹੁਣ ਪੰਜਾਬ ਦਾ ਕੋਈ ਵੀ ਮਸਲਾ ਹੁੰਦਾ ਹਨਾ, ਇੱਕ ਮੈਂ ਹੁਣ ਨਾਮ ਨਹੀਂ ਲੈਂਦਾ, ਬਹੁਤ ਮਾਣਯੋਗ ਇੱਕ ਜਗ੍ਹਾ ਹੈਗੀ, ਉੱਥੋਂ ਦੇ ਬਾਬਾ ਜੀ ਆ ਹਨਾ, ਉਹਨਾਂ ਦੇ ਕੋਈ ਪਰਸਨਲ ਸੀ ਉਹਨਾਂ ਦੀ ਕੋਈ ਗੱਲਬਾਤ ਹਨਾ, ਕਿ ਪਰਿਵਾਰਕ ਮਸਲੇ ਹੁੰਦੇ ਹੈਗੇ, ਪੁਰਾਣੀ ਕੋਈ ਮਸਲਾ ਸੀ, ਪਰਿਵਾਰਕ ਮਸਲਾ ਸੀ, ਨਾਲੇ ਨਿਬੜਿਆ ਵਾ।
ਹੂੰ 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 ਨਾ ਨਹੀਂ ਬਿਲਕੁਲ। ਹੂੰ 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 ਵੀ ਪੁਰਾਣੀ ਹੋ ਗਈ। ਹੂੰ ਨਿਬੜਿਆ ਵਾ। ਹੂੰ
ਹੁਣ ਉਹਨਾਂ ਦਾ ਜਿਹੜਾ ਚਿਹਰਾ ਸਾਹਮਣੇ ਆਉਣ ਲੱਗਾ, ਲੋਕਾਂ ਸਾਹਮਣੇ ਉਹਦੀ ਛਵੀ ਬਣਨ ਲੱਗੀ, ਇਹ ਬੰਦੇ ਨੇ ਉਹਨੂੰ ਕੱਢ ਲਿਆਂਦਾ ਦਸ ਬਾਰਾਂ ਸਾਲ ਪੁਰਾਣਾ ਕਿ ਜੀ ਇਹ ਤਾਂ ਐਂ ਕਰਕੇ ਗਲਤ ਸੀ ਮੇਰੀ ਘਰ ਵਾਲੀ ਨਾਲ, ਐਂ ਸੀ ਇਉਂ ਸੀ।
ਹੂੰ ਹੂੰ ਆਏ ਆਏ ਆ ਹਾਂ। ਹੂੰ ਨਹੀਂ ਬਾਈ, ਜਿਹੜੀ ਚੀਜ਼ ਨਿਬੜ ਗਈ, ਮੰਨ ਕੇ ਚੱਲੋ ਕਿਸੇ ਨਾ ਕਿਸੇ ਦੀ ਗੱਲਬਾਤ ਨਿਬੜ ਗਈ, ਉਹ ਫੈਸਲਾ ਪਿਛਲੇ ਦਸ ਸਾਲ ਪੁਰਾਣਾ ਹੋ ਗਿਆ, ਤੂੰ ਸੁਲਝਿਆ ਬੰਦਾ ਸਮਝਦਾ ਆਪਣੇ ਆਪ ਨੂੰ, ਕਿਉਂ ਛੋਇਆ ਉਹ?
ਗੁੱਸਾ ਇਸ ਗੱਲ ਦਾ।
ਮੈਂ ਬਸ ਬਾਈ ਗਲਤੀ ਹੋ ਗਈ, ਮੈਨੂੰ ਐਂ ਸੀ।
ਨਹੀਂ ਕਿਹਦੇ ਕਹਿਣ ਤੇ ਕੀਤਾ ਫਿਰ ਉਹ?
ਕਿਸੇ ਦੇ ਕਹਿਣ 'ਤੇ ਤਾਂ ਨਹੀਂ ਕੀਤਾ, ਬਸ ਮੈਨੂੰ ਐਂ ਸੀ ਥੋੜ੍ਹੀ ਜਿਹੀ ਟੀ ਆਰ ਪੀ ਹੋਰ ਮਿਲ ਜੂ।
ਨਹੀਂ ਟੀ ਆਰ ਪੀ ਇਹ ਕਾਹਦੀ ਟੀ ਆਰ ਪੀ ਦੇ? ਜਿਹੜੀ ਚੀਜ਼ ਨਿਬੜ ਗਈ ਠੀਕ ਆ, ਜਿਹੜਾ ਚਲੰਤ ਮੁੱਦਾ ਚੱਲ ਰਿਹਾ ਉਹਦੇ ਤੇ ਕਰ ਲਓ, ਕੋਈ ਗੱਲ ਨਹੀਂ, ਸਾਰੇ ਹੀ ਕਰਦੇ ਆ, ਕਰੋ ਤੁਸੀਂ ਵੀ ਕਰੋ, ਠੀਕ ਆ। ਕਿ ਸਾਥੀ ਨੇ ਕਿਹਾ ਸੀ?
ਨਹੀਂ, ਸਾਥੀ ਨੇ ਨਹੀਂ ਕਿਹਾ ਗਾ ਮੈਨੂੰ, ਬਸ ਵੈਸੇ ਹੀ ਮੇਰਾ ਸਹੀ ਮਾਇਨੇ 'ਚ ਤਾਂ ਮੇਰਾ ਮਨ ਕੀਤਾ ਬਾਈ, ਮੈਂ ਕਿਹਾ ਚਲੋ।
ਹੂੰ ਨਹੀਂ ਮਾਣ ਤੇਰਾ ਇਹੋ ਜਿਹੇ ਕੰਮ ਨੂੰ ਵੀ ਜਿਹੜੇ ਜਿਹੜੀ ਗੱਲ ਨਿਬੜ ਗਈ, ਜਿਹੜੀ ਹੋ ਗਈ, ਜਿਹੜੀ ਗਈ, ਠੀਕ ਆ, ਜਿਹੜੀ ਦਾ ਕੋਈ ਕਿਸੇ ਨਾਲ ਕੋਈ ਦੇਣਾ ਨਹੀਂ ਕੋਈ ਲੈਣਾ ਨਹੀਂ, ਕਿਸੇ ਦੇ ਕਹਿਣ ਤੇ ਕਿਰਦਾਰ ਕੁਸ਼ੀ ਕਰ ਦਿਓਗੇ ਕਿਸੇ ਦੀ ਵੀ?
ਗਲਤੀ ਹੋ ਗਈ, ਮੈਂ ਤਾਂ ਗਲਤੀ ਮੰਨ ਸਕਦਾ ਬਾਈ।
ਗਲਤੀ ਬਈ ਇਹ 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 ਨਾ ਕਰਦਾ, ਹੈਲੋ ਸਾਥੀ ਆਹ ਮਸਲਾ ਆ ਗਿਆ, ਇਹਦਾ ਐਂਟੀ ਬੰਦਾ ਲੱਭ, ਉਹਦੀ ਗੱਲ ਕਰਾਂਗੇ।
ਗਲਤੀ ਯਾਰ। ਹੂੰ ਹੂੰ
ਇਹ ਇਹ ਬਿਨਾਂ ਪੁੱਛੇ ਨੂੰ ਪੱਦ ਨਹੀਂ ਮਾਰਦਾ ਉਹਨੂੰ ਬਿਨਾਂ ਪੁੱਛੇ।
ਕਿਉਂ ਇਹੀ ਗੱਲ ਆ?
ਨਹੀਂ, ਸਾਥੀ ਨੇ ਤਾਂ ਨਹੀਂ ਕਿਹਾ ਕੁਛ ਵੀ, ਉਹ ਦੂਜੇ
ਕਿਆ ਕਿਉਂ
ਕੁਛ ਨਹੀਂ ਕਿ। ਅੱਛਾ ਪਾਣੀ ਵਾਲੇ ਮਸਲੇ ਦੀ ਗੱਲ ਕਰ ਰਹੇ ਤੁਸੀਂ?
ਸਾਥੀ ਨੇ ਬੋਲਿਆ।
ਪਾਣੀਆਂ ਦਾ ਮਸਲਾ ਬਈ, ਹੁਣ ਹੁਣ ਕਾਲੇ ਪਾਣੀਆਂ ਦਾ ਮਸਲਾ ਹਨਾ ਬਈ, ਕਈ ਬੰਦੇ ਮੂਹਰੀ ਲੱਗ ਕੇ ਚੱਲੇ ਹੈਗੇ।
ਹੂੰ ਹੂੰ ਬਿਲਕੁਲ।
ਆਪਾਂ ਹੋ ਸਕਦੇ ਕਿ ਯਾਰ ਆਪਦੇ ਪਿੰਡ ਲੈਵਲ, ਹਾਂ ਪਿੰਡ ਲੈਵਲ ਤੇ ਕੋਈ ਗਲਤ ਹੋਣ ਜਾਂ ਕਿਵੇਂ ਵੀ ਹੋਣ, ਆਪਾਂ ਨਹੀਂ ਪਾਣੀ ਇਹ ਪੀਂਦਾ, ਇਹਦਾ ਪਰਿਵਾਰ ਪੀਂਦਾ, ਸਾਰੇ ਪੰਜਾਬ ਦੇ ਵਿੱਚ ਆਉਂਦਾ।
ਹਾਂ ਚਲੋ ਉਹਦੇ ਨਾਲ ਵਿਚਾਰ ਬਾਦਾ ਨਹੀਂ ਮਿਲਦੀ ਹੋਣੀ ਆਪਣੀ। ਹੂੰ ਕੁਛ ਵੀ। ਹੂੰ ਹਾਂ ਹਾਂ ਸਾਰੇ ਪੀਂਦੇ ਆ। ਹੂੰ ਹੂੰ
ਕਾਲੇ ਪਾਣੀ ਨਾਲ ਕਿੰਨੇ ਪੰਜਾਬ ਦੇ ਵਿੱਚ ਕੈਂਸਰ ਵੱਧ ਚੁੱਕਿਆ ਹਨਾ, ਟ੍ਰੇਨਾਂ ਭਰ ਭਰ ਆਪਾਂ ਜਾਂਦੇ ਆਗੇ, ਤੁਹਾਨੂੰ ਵੀ ਪਤਾ ਹਨਾ।
ਹੈਗਾ ਬਾਈ ਹੈਗਾ। ਹੂੰ ਹੂੰ ਹੂੰ
ਇਹਨੂੰ ਪੁੱਛੋ ਕਿ ਇਹਦੇ 'ਚ ਗਲਤ ਕੀ ਕੀਤਾ ਉਹਨਾਂ ਨੇ।
ਕਿਉਂ ਬਾਈ ਉਹਨਾਂ ਦੇ ਖਿਲਾਫ ਵੀ ਚੱਲੀ ਗਿਆ ਤੂੰ ਯਾਰ? ਨਹੀਂ ਤੈਨੂੰ ਮਾੜਾ ਕਹਿੰਦੇ ਸੀ ਉਹ? ਚੱਲ ਠੀਕ ਆ, ਮਾੜਾ ਤੈਨੂੰ ਕਹਿੰਦੇ ਹੋਣਗੇ, ਕਿਹਾ ਉਹ ਇਹ ਨਹੀਂ ਗੱਲ, ਕਦੇ ਬੰਦੇ ਨੇ ਕੋਈ ਗਲਤ ਸ਼ਬਦ ਤੈਨੂੰ ਬੋਲੇ ਹੋਣਗੇ, ਠੀਕ ਆ, ਉਹਦੇ ਨਾਲ ਤੇਰੀ ਵਿਚਾਰਧਾਰਾ। ਪਰ ਤੂੰ ਮੈਨੂੰ ਇੱਕ ਗੱਲ ਦੱਸ, ਜਿਹੜੇ ਪਾਣੀ ਨਾਲ ਸਾਨੂੰ ਕੈਂਸਰ ਹੋ ਰਿਹਾ, ਜਿਹੜਾ ਪਾਣੀ ਗੰਦਾ, ਕੀ ਉਹ ਪੰਜਾਬ 'ਚ ਵਗਣਾ ਚਾਹੀਦਾ?
ਨਹੀਂ, ਵਗਣਾ ਤਾਂ ਨਹੀਂ ਚਾਹੀਦਾ।
ਤੇ ਫੇਰ ਫੇਰ ਤੂੰ ਕਿਉਂ ਉਹਨਾਂ ਦੇ ਉਲਟ ਚੱਲਦਾ?
ਬਈ ਇਹਨੂੰ ਸ਼ਰਮ ਆਉਣੀ ਚਾਹੀਦੀ ਆ ਯਾਰ।
ਮੇਰਾ ਸਾ।
ਹੂੰ
ਦੇਖ ਲੈ ਜੰਮਦੇ ਜੰਮਦੇ ਬੱਚਿਆਂ ਨੂੰ ਕੈਂਸਰ ਹੋ ਰਿਹਾ ਉਹਦੇ ਨਾਲ, ਦਿਲ ਦੁਖਦਾ ਨਾ ਕਿ ਯਾਰ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ, ਇੰਨੀ ਪਵਿੱਤਰ ਧਰਤੀ ਆ, ਉਹਦੇ ਤੇ ਆਹ ਕੁਝ ਹੋਈ ਜਾਂਦਾ।
ਹੋਈ ਜਾਂਦਾ, ਬਿਲਕੁਲ ਹੋਈ ਜਾਂਦਾ। ਹੂੰ ਹੂੰ
ਫੇਰ ਬਈ ਇਹ ਕਿ ਚੱਲ ਪਾਣੀਆਂ ਦਾ ਤਾਂ ਮੁੱਦਾ ਅਲੱਗ ਆ, ਫੇਰ ਇਹ ਉੱਥੇ ਇਹਨਾਂ ਨੂੰ ਇਸ ਬਣਾਇਆ ਗਿਆ ਕਿ ਕਿਸਾਨ ਵਰਸਸ ਮਜ਼ਦੂਰ ਹਨਾ, ਕਿ ਪ੍ਰਵਾਸੀ ਜਿਹੜੇ ਉਹ ਆ, ਇਹ ਉਹਨਾਂ ਦੇ ਵੀ ਪੱਖ 'ਚ ਭਰ
ਹੂੰ ਹੂੰ ਹਾਂ, ਉੱਥੇ ਵੱਡੇ ਸ਼ਹਿਰ 'ਚ ਦੋ ਮੁੰਡੇ ਮਾਰਤੇ, ਠੀਕ ਆ, ਉਹਨਾਂ ਨੇ ਮਾਰਤੇ ਕਿ ਉਹ ਸਾਡੇ ਆ ਕੇ ਇੱਥੇ ਬੈਠਿਆ ਕਿ ਸਾਡਾ ਫਰਜ਼ ਨਹੀਂ ਬਣਦਾ ਵੀ ਜਿਹੜੇ ਸਾਡੇ ਮੁੰਡੇ ਮਾਰੇ ਜਾਂਦੇ ਆ ਅਸੀਂ ਉਹਦੇ ਖਿਲਾਫ ਆਵਾਜ਼ ਉਠਾਈਏ? ਤੂੰ ਉਹਨਾਂ ਦੇ ਵੀ ਉਲਟ ਚੱਲਿਆ, ਉਹਨਾਂ ਦੇ ਹੱਕ 'ਚ ਖੜਦਾ ਜਾ ਜਾ ਕੇ ਤੂੰ।
ਨਹੀਂ, ਉਹ ਸਾਥੀ ਨੇ ਬੋਲਿਆ ਸੀ ਉਹ ਮੈਨੂੰ।
ਲੈ, ਉਹ ਸਾਥੀ ਨੇ ਬੋਲਿਆ ਸੀ ਆਂਦਾ ਦੱਸੋ, ਅਸੀਂ ਕਿਸੇ ਪ੍ਰਵਾਸੀ ਦੇ ਉਵੇਂ ਉਲਟ ਨਹੀਂ, ਪਰ ਇੱਕ ਗੱਲ ਇਹ ਵੀ ਤਾਂ ਸਮਝੋ, ਜਿਹੜਾ ਬਾਹਰੋਂ ਆ ਕੇ ਸਾਡੇ ਘਰੇ ਆ ਕੇ ਸਾਡੇ ਇੱਟਾਂ ਰੋੜੇ ਮਾਰੇ, ਸਾਡਾ ਕਤਲ ਕਰਨ ਤੱਕ ਜਾਵੇ, ਤੂੰ ਉਹਨਾਂ ਦਾ ਮਸੀਹਾ ਬਣ ਬਣ ਕੇ ਬਹਿਣਾ ਤੂੰ।
ਇਹ ਸਾਥੀ ਤੇ ਖੜਾ ਬਈ ਗੱਲ
ਨਹੀਂ ਬਾਈ, ਉਹ 'ਚ ਮੈਂ ਥੋੜ੍ਹਾ ਜਿਹਾ ਸਹੀ ਸੀਗਾ। ਸਾਥੀ ਨੇ ਮੈਨੂੰ ਕਿਹਾ ਸੀ ਹੈ ਨਾ, ਆਪਾਂ ਨੂੰ ਵੀ ਕੁੱਟਦੇ ਮਾਰਦੇ ਹੀ ਹੈਗੇ, ਅਤੇ ਮੈਂ ਕਿਹਾ ਸਹੀ ਆ, ਚਲੋ ਲੜਾਈ ਆਪਸ 'ਚ ਹੋ ਗਈ ਹੋਣੀ ਹੈਗੀ ਕੋਈ।
ਹੂੰ ਤੇ ਫੇਰ ਫਿਰ ਤੂੰ ਪਹਿਲਾਂ ਜਦੋਂ ਤੈਨੂੰ ਪੂਰਾ ਹੀ ਨਹੀਂ ਪਤਾ ਕਦੇ ਤੂੰ ਉਹਨਾਂ ਨਾਲ ਠੀਕ ਆ, ਜਿਹੜੇ ਬੰਦੇ ਤੈਨੂੰ ਗਲਤ ਬੋਲ ਗਏ, ਕੁਝ ਬੋਲ ਗਏ, ਰੱਖੋ ਉਹਨਾਂ ਨਾਲ। ਜੇ ਸਾਡੇ ਨਾਲ ਕਿਸੇ ਦੀ ਈਰਖਾ ਅਸੀਂ ਰੱਖ ਲੈਂਦੇ ਵੀ ਠੀਕ ਆ ਭਾਈ, ਉਹ ਸਾਡੇ ਵਿਚਾਰ ਨਹੀਂ ਮਿਲੇ, ਬਥੇਰਾ ਕੁਛ ਹੁੰਦਾ, ਠੀਕ ਆ। ਇੱਕ ਪਾਸੇ ਦਾ ਸਾਰਾ ਪੰਜਾਬ ਗੰਦੇ ਪਾਣੀ ਨੂੰ ਉੱਥੇ ਰੋਕਣ ਵਾਸਤੇ ਗਿਆ, ਇੱਕ ਪਾਸੇ ਦਾ ਸਾਰਾ ਪੰਜਾਬ ਮੂਹਰੇ ਹੋ ਹੋ ਖੜਾ, ਠੀਕ ਆ। ਉੱਥੇ ਲੋਕ ਪਹੁੰਚੇ ਵੀ ਨਹੀਂ ਯਾਰ ਸਾਡਾ ਹੱਕ ਆ, ਸਾਡਾ ਹੱਕ ਆ। ਉਹੀ ਲੋਕ ਜਿਹੜੇ ਉੱਥੇ ਬੈਠੇ ਨੇ ਪ੍ਰਵਾਸੀ ਜਿਹੜੇ ਦੱਬੀ ਬੈਠੇ ਆ ਵੱਡੇ ਸ਼ਹਿਰ, ਉਹ ਸਾਨੂੰ ਲਲਕਾਰਦੇ ਆ, ਤੂੰ ਉਹਨਾਂ ਦੇ ਹੱਕ 'ਚ ਜਾ ਜਾ ਕੇ ਖੜਨਾ।
ਮੈਂ ਤਾਂ ਬਾਈ ਫਸ ਗਿਆ ਹੁਣ, ਮੈਂ ਤਾਂ ਉੱਧਰੋਂ ਵੀ ਗਿਆ ਉੱਧਰੋਂ ਵੀ ਗਿਆ।
ਫਸ ਨਹੀਂ ਕਿ ਵਹਿਬਤਾਂ ਕਰਦੇ ਹੋ ਤੁਸੀਂ।
ਮੇਰਾ ਬਾਈ ਸਾਥੀ ਮੈਨੂੰ ਹੁਣ ਮੈਨੂੰ ਪਤਾ ਤੁਸੀਂ ਵੀਡੀਓ ਤਾਂ ਬਣਾ ਲਈ ਆ, ਮੇਰਾ ਬਹੁਤ ਔਖਾ ਕਰਤਾ ਤੁਸੀਂ।
ਔਖਾ ਇਹ ਤਾਂ ਹੁਣ ਔਖਾ ਕਹਿੰਦਾ ਬਾਈ।
ਬਈ। ਕੁੱਤੇ ਦਾ ਹੱਡ ਆ, ਇਹ ਸਮਝਦੇ ਨਹੀਂਗੇ, ਠੀਕ ਆ ਨਾ।
ਹੂੰ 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 ਹੂੰ
ਇਹ ਨਾ ਚਮਲਾਉਂਦੇ ਆ ਬਾਹਰਲਿਆਂ ਨੂੰ ਕਿ ਉਤਸ਼ਾਹ ਕਰਦੇ ਆ ਕਿ ਹਾਂ ਤੁਸੀਂ ਅੱਗ ਮਚਾਓ ਪੰਜਾਬ 'ਚ, ਤੁਸੀਂ ਅੱਗ ਮਚਾਓ ਪੰਜਾਬ 'ਚ।
ਹੂੰ ਹੂੰ
ਇਹਦਾ ਕਸਰ ਨਹੀਂ ਛੱਡਦੇ ਬਈ, ਇਹਦਾ ਨਾ ਤੀਲੀ ਤੇ ਪੈਟਰੋਲ ਨਾਲ ਰੱਖਦੇ ਆ ਕਿ ਕਦੋਂ ਅੱਗ ਲੱਗੇ, ਕਦੋਂ ਅੱਗ
ਹੂੰ ਹੂੰ
ਨਹੀਂ ਬਾਈ, ਮੈਂ ਗਰੀਬਾਂ ਦੀ ਆਵਾਜ਼ ਵੀ ਚੱਕਦਾ ਗਾ ਮੈਂ।
ਲੱਗੇ। ਇਹ
ਨਹੀਂ, ਆਵਾਜ਼ ਤੂੰ ਚੱਕਦਾ ਚੰਗੀ ਗੱਲ ਆ, ਅਸੀਂ ਐ ਨਹੀਂ ਕਹਿੰਦੇ ਨਾ ਚੱਕ, ਤੂੰ ਚੱਕ ਹਨਾ।
ਉਹਦਾ ਆਪਦੇ ਆਪਦੇ ਫਾਇਦੇ ਨੂੰ ਕਰਦਾ ਇਹ।
ਜਦੋਂ ਜਦੋਂ ਤੁਹਾਡਾ ਅੱਗੇ ਸੰਪਰਕ ਨਹੀਂ ਕਿਸੇ ਨਾਲ ਹੋ ਚੁੱਕਿਆ, ਤੁਸੀਂ ਇੱਕ ਸੱਲੀ ਇੰਨੀ ਕੁ ਲਾਈਨ ਲਿਖ ਕੇ ਲਾਤੀ ਵੀ ਸਾਡਾ ਤਾਂ ਜੀ ਉੱਥੇ ਸੰਪਰਕ ਨਹੀਂ ਹੋਇਆ, ਤੂੰ ਐਂ ਤਾਂ ਸੋਚ ਵੀ ਉਹ ਕਿੱਡੀ ਵੱਡੀ ਹਸਤੀ ਆ, ਕਿੱਡਾ ਵੱਡਾ ਨਾਮ ਆ, ਕੀ ਗੱਲਬਾਤ ਆ, ਤੁਸੀਂ ਉਹੀ ਚੱਕ ਦਿਓਗੇ ਯਾਰ। ਇੰਨੀ ਕੁ ਤਾਂ ਬੰਦਾ ਆਪ ਹੀ ਸੋਚ ਲੈਂਦਾ।
ਨਹੀਂ, ਮੈਨੂੰ ਜ਼ਿਆਦਾ ਨਹੀਂ ਪਤਾ ਸੀ ਉਹਦੇ ਬਾਰੇ ਬਾਈ।
ਤੇ ਫਿਰ ਜਦੋਂ ਤੈਨੂੰ ਪਤਾ ਹੀ ਨਹੀਂ ਸੀ ਤੇ ਮਾਈਕ ਲੈ ਕੇ ਸਿੱਧਾ ਵੜ ਗਿਆ ਉਹਨਾਂ ਨੇ ਘਰੇ ਵੀ ਆਹ ਚੱਕ ਲਓ, ਆਹ ਚੱਕ ਲਓ।
ਬਸ ਇਹੀ ਸੀ।
ਮੁੱਦੇ ਤਾਂ ਅਸੀਂ ਵੀ ਪਰਸਨਲ ਕਰਦੇ ਹਾਂ, ਪਰ ਅਸੀਂ ਓਨਾ ਚਿਰ ਮੁੱਦਾ ਪਾਉਂਦੇ ਨਹੀਂ ਪਹਿਲੀ ਧਿਰ ਦਾ ਜਿੰਨਾ ਚਿਰ ਸਾਡਾ ਦੂਜੀ ਧਿਰ ਦੇ ਨਾਲ ਸੰਪਰਕ ਨਾ ਹੁੰਦਾ ਹੋਵੇ। ਅਸੀਂ ਹਾਸੇ ਠੱਠੇ ਵੀ ਕਰਦੇ ਹਾਂ, ਬਥੇਰਾ ਕੁਛ ਹੁੰਦਾ।
ਮੈਨੂੰ ਐਂ ਸੀਗਾ ਵੀ ਆਪੇ ਦੂਜੀ ਧਿਰ ਮੇਰੇ ਨਾਲ ਸੰਪਰਕ ਕਰ ਲੂਗੀ ਵੀ ਆਉਣਗੇ।
ਅੱਛਾ, ਤੇਰੇ ਨਾਲ ਆਪ ਸੰਪਰਕ ਕਰਨ ਜਿਹੜੇ ਐਡੇ ਵੱਡੇ ਅਹੁਦੇ ਤੇ ਬੈਠੇ ਆ।
ਬਾਈ ਮੈਂ ਕਿਹੜਾ ਘੱਟ ਆ, ਖਾਸਾ ਵੱਡਾ ਬੰਦਾ ਮੈਂ ਵੀ, ਬਹੁਤ ਵੱਡੇ ਚੈਨਲ ਦਾ ਮਾਲਕ ਹਾਂ ਮੈਂ ਵੀ, ਬਹੁਤ ਵੱਡੇ ਚੈਨਲ ਦਾ ਮਾਲਕ ਹਾਂ ਮੈਂ ਵੀ।
ਖਾਸਾ ਵੱਡਾ ਬੰਦਾ ਇਹ ਆ, ਹੈਂ ਮਾਲਕ। ਵੇਖੋ ਬਈ, ਜੇ ਤੂੰ ਮਾਲਕ ਆ ਤਾਂ ਯਾਰ ਐਂ ਕਿਰਦਾਰ ਕੁਛ। ਵੇਖੋ ਸਾਡੇ ਕੋਲੇ ਵੀ ਮਸਲੇ ਆਉਂਦੇ ਆ, ਅਸੀਂ ਤਾਂ ਭਾਈ ਦੋਨੇ ਪੱਖ ਸੁਣ ਕੇ ਫੇਰ ਕਰਦੇ ਆ, ਠੀਕ ਆ। ਜੇ ਅਗਲਾ ਕਹਿੰਦਾ ਨਹੀਂ ਪੱਖ ਰੱਖਣਾ ਸੀ, ਉਹ ਆਡੀਓ ਵਿੱਚ ਚਲਾਉਣੇ ਆ। ਫਿਰ ਅਗਲੀ ਗੱਲ ਹੋਰ ਸੁਣ ਲਓ, ਹਾਸੇ ਠੱਠੇ ਦੇ ਜਿਹੜੇ ਮੁੱਦੇ ਸੋਸ਼ਲ ਮੀਡੀਆ ਤੇ ਹਾਸਾ ਠੱਠਾ ਬਣ ਜਾਂਦੇ ਆ, ਉਹਨਾਂ ਨੂੰ ਵੀ ਕਰਦੇ ਆ। ਅਸੀਂ ਉੱਥੇ ਵੀ ਜਾਂਦੇ ਆ ਜਿੱਥੇ ਸਾਨੂੰ ਜਾਣਾ ਚਾਹੀਦਾ, ਠੀਕ ਆ। ਮੰਨ ਲਓ ਕਿ ਪੰਜਾਬ ਦੇ ਵਿੱਚ ਕੋਈ ਲਹਿਰ ਚੱਲਦੀ ਆ, ਤੂੰ ਉਹ ਬੰਦਿਆਂ ਦੀਆਂ ਹੀ ਇੰਟਰਵਿਊਆਂ ਕਰਦਾ ਜਿਹੜੇ ਉਹ ਲਹਿਰ ਦੇ ਉਲਟ ਹੁੰਦੇ, ਐਂ ਕਿਉਂ ਕਰਦਾ ਤੂੰ?
ਫਿਰ ਉਹਨਾਂ ਦੀ ਨੀ ਨਾ ਕੋਈ ਕਰਦਾ।
ਵਾਹ ਕਿਆ ਬਾਤ ਆ ਬਾਈ, ਇਹ ਤੂੰ ਇਕੱਲਾ ਹੀ ਉਹਨਾਂ ਨਾਲ ਹਮਦਰਦੀ। ਅੱਛਾ, ਜਿੱਥੇ ਸੌ ਬੰਦਾ ਇੱਕ ਬੰਦੇ ਨੂੰ ਗਲਤ ਕਹਿ ਰਿਹਾ, ਠੀਕ ਆ, ਉਹ ਸੌ ਬੰਦਾ ਗਲਤ ਹੋ ਗਿਆ ਦਾ ਮਤਲਬ?
ਜਿਹੜਾ ਗਲਤ ਆ ਉਹਦਾ ਵੀ ਤਾਂ ਸੁਣੇ ਕੋਈ, ਉਹਦੀ ਵੀ ਤਾਂ ਆਵਾਜ਼।
ਉਹ ਉਹਦੀ ਸੁਣੋ, ਜ਼ਰੂਰ ਸੁਣੋ, ਪਰ ਜਦੋਂ ਸ਼ਰੇਆਮ ਪਤਾ ਲੱਗ ਰਿਹਾ ਵੀ ਆਹ ਸਾਡੇ ਭਾਈ ਜ਼ਹਿਰ ਘੋਲ ਰਿਹਾ ਦਿੱਤੇ, ਕੀ ਫੇਰ ਉਹ ਕੀ ਸੀ?
ਨਹੀਂ ਬਾਈ, ਉਹਨਾਂ ਨੇ ਵੀ ਕਿਹਾ ਅਸੀਂ ਟੈਕਸ ਭਰ ਦਿਆਂਗੇ, ਉਹ ਵੀ ਤਾਂ ਅਕਸਰ ਆਪਦਾ ਘਰ ਚਲਾਉਣਾ, ਉਹ ਕਿੱਥੇ।
ਅੱਛਾ ਜੇ ਇੱਕ ਮਿੰਟ, ਵੈਰੀ ਗੁੱਡ, ਬਹੁਤ ਸੋਹਣੀ ਗੱਲ ਕਹੀ ਇਹਨੇ ਬਾਈ, ਸੁਲਝਿਆ ਹੋਇਆ ਇਹ। ਇਹ ਕਹਿੰਦਾ ਉਹ ਟੈਕਸ ਭਰਦੇ ਆ। ਜੇ ਉਹ ਟੈਕਸ ਭਰਦੇ ਆ, ਠੀਕ ਆ, ਆਪਦਾ ਪਾਣੀ ਛੱਡਣ ਦਾ ਟੈਕਸ ਭਰਦੇ ਆ, ਠੀਕ ਆ, ਉਹ ਪਾਣੀ ਦੇ ਨਾਲ ਉਹ ਬੰਦੇ ਮਾਰਨਗੇ, ਇਹ ਉਹਨਾਂ ਨੂੰ ਅਥਾਰਟੀ ਹੈਗੀ ਆ? ਇਹ ਕਹਿੰਦਾ ਕਾਨੂੰਨ ਵੀ ਤੁਸੀਂ ਟੈਕਸ ਭਰਤਾ ਤੇ ਬੰਦੇ ਮਾਰ ਦਿਓ?
ਨਹੀਂ, ਉਹਨਾਂ ਕੋਲੇ ਕੋਈ ਹਜੇ ਹੱਲ ਹੈ ਨਹੀਂ ਨਾ ਫਿਰ ਉਹਨਾਂ ਚਿਰ ਤਾਂ ਪਾਣੀ ਦਾ ਨਿਕਾਸ ਦਾ।
ਕਾਹਦਾ ਹੱਲ ਨਹੀਂ? ਇਹ ਤੂੰ ਤੂੰ ਕੱਲਾ ਹੀ ਲੱਤ ਡਾਉਣਾ ਵੀ ਉਹਨਾਂ ਕੋਲੇ ਹੱਲ ਨਹੀਂ, ਜਿਹੜੇ ਦੂਜੇ ਉੱਥੇ ਤੁਰੇ ਫਿਰਦੇ ਆ, ਠੀਕ ਆ। ਤੂੰ ਇੱਕ ਮਿੰਟ, ਹੁਣ ਤੂੰ ਦੱਸ ਮੈਨੂੰ, ਕਦੇ ਪਰਿਵਾਰ 'ਚ ਕੋਈ ਉਦਾਂ ਦਾ ਰੋਗ ਲੱਗ ਜੇ, ਗੱਲਬਾਤ ਬਣ ਜੇ
ਨਹੀਂ, ਉਹਨਾਂ ਨੇ ਕਿਹਾ ਪੰਜ ਲੱਖ ਬੰਦਾ ਇਕੱਠਾ ਕਰ ਲੈਣਗੇ, ਉਹ ਵੀ ਜਿਹੜੇ ਇੱਕ ਪਾਸੇ ਹੋਣਗੇ ਉਹ ਕਿਵੇਂ ਗਲਤ ਹੋ ਜਾਣਗੇ ਬਾਈ?
ਨਹੀਂ, ਤੂੰ ਉਹਨਾਂ ਵਾਲੇ ਪਾਸੇ ਜਾਣਾ, ਐਡਾ ਐਡਾ ਬੇਸ਼ਰਮ ਹੋ ਗਿਆ ਯਾਰ ਤੂੰ।
ਬਾਈ ਬੇਸ਼ਰਮ ਵਾਲੀ ਤਾਂ ਗੱਲ ਨਹੀਂ, ਮੈਂ ਤਾਂ ਆਵਾਜ਼ ਚੱਕ ਰਿਹਾ ਅਕਸਰ ਯਾਰ ਉਹਨਾਂ ਦੀ।
ਆਵਾਜ਼ ਬਾਜ ਤੂੰ ਉਹਨਾਂ ਦੀ ਚੱਕ ਜਿਹੜੇ ਹੱਕ ਸਾਈ ਦੀ ਗੱਲ ਕਰਦੇ ਆ, ਕਾਹਦੀ ਇਹ ਤੂੰ ਆਵਾਜ਼ ਚੱਕਦਾ ਕਿਉਂ ਬਾਈ?
ਉਹ ਵੀ ਤਾਂ ਕਹਿ ਰਹੇ ਅਸੀਂ ਕਿੱਥੇ ਜਾਈਏ ਫਿਰ, ਸਾਡੇ ਕਾਰੋਬਾਰ ਬੰਦ ਹੋ ਜਾਣਗੇ, ਉਹ ਕੀ ਕਰਨ, ਤੁਸੀਂ ਦੱਸ
ਬਾਈ?
ਤੇ ਆਪਦੇ ਆਪਦੇ ਘਰ ਦੇ ਫਿਰ ਘਰ ਢਵਾ ਕੇ ਉਹਨਾਂ ਨੂੰ ਬਹਾ ਦਿਓ, ਆਪ ਬਾਹਰ ਹੋ ਜਾਓ, ਉੱਜੜ ਜਾਓ ਆਪ ਜੀ।
ਦਿਓ ਮੈਨੂੰ। ਮੇਰੇ ਤੋਂ ਇੱਕ ਗਲਤੀ ਹੋਈ ਆ, ਮੈਂ ਚਲੋ ਮੰਨਦਾ, ਮੇਰੇ ਤੋਂ ਨਹੀਂ, ਮੈਨੂੰ ਜ਼ਿਆਦਾ ਨਹੀਂ ਪਤਾ ਸੀ ਇਸ ਮਸਲੇ, ਪਰ ਮੈਂ ਹਰ ਮਸਲੇ 'ਤੇ ਤਾਂ ਨਹੀਂ ਗਲਤ ਹੋ ਸਕਦਾ ਬਾਈ।
ਜ਼ਿਆਦਾ ਨਹੀਂ, ਤੂੰ ਕਿਤੇ ਇੱਕ ਗੱਲ ਸੁਣ ਲੈ, ਹਰ ਮਸਲੇ ਤੇ ਤੂੰ ਨਹੀਂ ਹੋ ਸਕਦਾ, ਪਰ ਕਈ ਵਾਰੀ ਨਾ ਬੰਦੇ ਦੀਆਂ ਕੁਛ ਸਾਂਝਾਂ ਵੀ ਹੁੰਦੀਆਂ, ਕੁਛ ਚੀਜ਼ ਵੀ ਹੁੰਦੀ ਆ, ਬਹੁਤ ਸਾਰੀਆਂ ਚੀਜ਼ਾਂ ਨੂੰ ਸੋਚ ਕੇ ਕਰਨਾ ਪੈਂਦਾ। ਇੱਕ ਬੰਦਾ ਤੁਹਾਡੇ ਨਾਲ ਹੱਥ ਮਿਲਾਉਂਦਾ, ਇੱਕ ਮਿੰਟ ਸੁਣ ਸੁਣ ਮੇਰਾ ਵੀਰ, ਤੁਹਾਡੇ ਨਾਲ ਹਮਦਰਦੀ ਰੱਖਦਾ, ਤੁਹਾਡਾ ਬਾਈ ਬਾਈ ਕਹਿੰਦਾ।
ਮੈਂ ਹੁਣ ਆਪਦੇ ਸਾਥੀਆਂ ਦਾ ਵੀ ਤਾਂ ਦੇਖ।
ਅੱਛਾ, ਜਦੋਂ ਤੁਹਾਡਾ ਪਿੱਛੇ ਜੇ ਇੱਕ ਵਾਰੀ ਚੈਨਲ ਉੱਡ ਗਿਆ ਸੀ, ਠੀਕ ਆ, ਤੁਹਾਡੇ ਤੁਸੀਂ ਮੈਨੂੰ ਪੋਸਟਾਂ ਭੇਜੀਆਂ ਬਾਈ ਆ ਪਾਈ ਯਾਰ ਸਾਡੇ ਹੱਕ 'ਚ, ਮੈਂ ਤੁਹਾਡੀਆਂ ਪੋਸਟਾਂ ਲਿਖ ਕੇ ਪਾਈਆਂ, ਕੀ ਮਾੜਾ ਕੀਤਾ ਸੀ ਤੁਹਾਡਾ ਬਾਈ?
ਨਹੀਂ, ਉਹ ਤਾਂ ਬਹੁਤ ਧੰਨਵਾਦ।
ਫੇਰ ਹਾਂ
ਨਹੀਂ ਬਾਈ, ਉਹ ਤਾਂ
ਬਾਈ ਮੈਂ ਤੁਹਾਨੂੰ ਸਿੱਧੀ ਜੀ ਗੱਲ ਦੱਸਦਾ, ਇਹ ਆਰੀਆ ਸਮਾਜੀ ਬੰਦੇ ਆ, ਸਿੱਖ ਵਿਰੋਧੀ ਇਹਨਾਂ ਨੇ ਗੱਲਾਂ ਕਰਨੀਆਂ, ਇਹ ਗਲਤੀਆਂ ਨਹੀਂ, ਇਹਨਾਂ ਦੀ ਪਲੈਨਿੰਗ ਹੁੰਦੀ ਆ, ਸਕ੍ਰਿਪਟਡ ਹੁੰਦੀਆਂ ਚੀਜ਼ਾਂ।
ਹੂੰ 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 ਹੂੰ
ਕਿ ਉਹ ਜੇ ਕੋਈ ਬੰਦਾ ਉਸ ਮੁੱਦੇ ਤੇ ਨਹੀਂ ਵੀ ਬੋਲਦਾ ਨਾ, ਇਹ ਕਹਿੰਦੇ ਆ ਜਾ ਕੇ ਕਿ ਬਾਈ ਤੁਸੀਂ ਐਂ ਬੋਲੋ, ਐਂ ਤੁਹਾਡੀ ਛਵੀ ਬਣੂਗੀ, ਐਂ ਗੱਲਾਂ ਵੱਧ ਚੱਲਣਗੀਆਂ, ਐਂ ਐਂ ਦੱਸਦੇ ਆ ਉਹ।
ਹੂੰ ਪੂਰਾ ਸਮਝਾਉਂਦੇ ਆ, ਲਿਖ ਕੇ ਦਿੰਦੇ ਆ।
ਹਾਂ, ਕਿ ਇਹ ਕੈਮਰਾ ਆਫ ਕਰਕੇ ਨਾ ਫਿਰ ਉਹਨੂੰ ਦੱਸਦੇ ਕਿ ਬਾਈ ਤੂੰ ਨਾ ਐਂ ਬੋਲ ਯਾਰ, ਫੇਰ ਆਪਣਾ ਕੰਮ ਵਧੂਗਾ।
ਕਿਉਂ ਬਈ?
ਨਹੀਂ ਬਾਈ, ਮੇਰੀ ਗੱਲ ਸੁਣੋ ਤੁਸੀਂ।
ਹੂੰ
ਤੁਸੀਂ ਕਹੀ ਜਾਂਦੇ ਆ ਕਿ ਵੀ ਇੱਕ ਗੱਲ ਕਹੀਏ ਤੁਸੀਂ ਮੈਨੂੰ, ਇੱਕ ਪਾਸੇ ਸੌ ਬੰਦਾ, ਇੱਕ ਪਾਸੇ ਇੱਕ ਬੰਦਾ, ਤੁਹਾਨੂੰ ਇੱਕ ਇੱਕ ਹੀ ਕਿਉਂ ਦਿਸ ਰਿਹਾ? ਉੱਥੇ ਤਾਂ ਅਨੇਕ ਬੰਦੇ ਹੁੰਦੇ ਆ।
ਨਹੀਂ, ਅਨੇਕ ਬੰਦੇ ਹੁੰਦੇ ਆ, ਇਹ ਇਹ ਗੱਲ ਮੰਨਦੇ ਹੋ ਤਾਂ ਮੈਂ ਤੈਨੂੰ ਇੱਕ ਉਦਾਹਰਨ ਦਿੱਤੀ। ਇੱਕ ਮਿੰਟ ਗੱਲ ਸੁਣ, ਅੰਦੋਲਨ ਚੱਲ ਰਿਹਾ, ਅਸੀਂ ਆਪਦੀ ਜ਼ਮੀਨ ਮਸਲ ਫਸਲਾਂ ਨਸਲਾਂ ਬਚਾਉਣ ਦੇ ਲਈ ਉੱਥੇ ਲੜੀ ਜਾਂਦੇ ਆ, ਠੀਕ ਆ। ਜਿਹੜੇ ਚੱਲੋ ਉੱਥੇ ਨਹੀਂ ਪਹੁੰਚੇ, ਉਹਨਾਂ ਦਾ ਤੁਹਾਡਾ ਫਰਜ਼ ਆ, ਉੱਥੇ ਮੀਡੀਆ ਦਾ ਫਰਜ਼ ਆ, ਜਿਹੜੇ ਉੱਥੇ ਲੋਕ ਨਹੀਂ ਪਹੁੰਚੇ ਉਹਨਾਂ ਨੂੰ ਜਾ ਕੇ ਪਿਆਰ ਨਾਲ ਸਮਝਾਉਣ। ਮੀਡੀਆ ਦਾ ਬਹੁਤ ਵੱਡਾ ਕੱਦ ਹੁੰਦਾ, ਉੱਥੇ ਜਾ ਕੇ ਸਾਰੀਆਂ ਗੱਲਾਂ ਦੱਸਣ ਵੀ ਭਾਈ ਬਾਪੂ ਤੁਸੀਂ ਵੀ ਉੱਠ ਕੇ ਚੱਲੋ, ਭਾਈ ਆਹ ਜਥੇਬੰਦੀ ਵੀ ਉੱਠ ਕੇ ਚੱਲੇ, ਠੀਕ ਆ। ਤੁਸੀਂ ਉੱਥੇ ਜਾ ਕੇ ਸਵਾਲ ਇਹ ਪੁੱਛਦੇ ਆ ਕੀ ਬਣੂਗਾ, ਤੁਸੀਂ ਨਹੀਂ ਜਾਂਦੇ, ਫਿਰ ਆਹ ਸਵਾਲ ਪੁੱਛਦੇ ਹੋ ਤੁਸੀਂ ਉਹਨਾਂ ਨੂੰ ਯਾਰ, ਉਹਨਾਂ ਨੂੰ ਕਹੋ ਵੀ ਤੁਸੀਂ ਜਾਓ, ਭੜਕਾਉਣੇ ਕਾਹਤੋਂ ਤੁਸੀਂ?
ਨਹੀਂ, ਭੜਕਾਉਂਦੇ ਤਾਂ ਨਹੀਂ, ਸਾਡਾ ਜੋ ਫਰਜ਼ ਆ ਅਸੀਂ ਨਿਭਾ ਰਹੇ ਹਾਂ ਜੀ।
ਇਹ ਫਰਜ਼ ਆ ਤੇਰਾ ਵੀ ਅੱਗ ਲਾਉਣੀ ਆ, ਜਦੋਂ ਤੈਨੂੰ ਇਹੀ ਨਹੀਂ ਪਤਾ ਲੱਗ ਸਕਿਆ
ਨਹੀਂ, ਅੱਗ ਤਾਂ ਕਿਉਂ ਲਾਉਣੀ ਆ ਬਾਈ ਜੀ, ਮੈਂ ਵੀ ਪੰਜਾਬ ਹਮਦਰਦੀ ਹੈਗਾ ਗਾ, ਮੈਂ ਵੀ ਐਵੇਂ ਤਾਂ।
ਕੀ ਹਮਦਰਦੀਆਂ ਤੂੰ।
ਮੈਂ ਵੀ ਸੋਚਦਾ ਵੀ ਚਲੋ ਪੰਜਾਬ 'ਚ ਜੋ ਮੈਂ ਚਾਹੁੰਦਾ ਵੀ ਹਰ ਬੰਦਾ ਇੱਕ ਬੰਦੇ ਦੇ ਲਈ, ਆਪਾਂ ਮੰਨ ਲਓ ਇੱਕ ਬੰਦਾ ਖਾ ਰਿਹਾ, ਦੂਜਾ ਨਹੀਂ ਖਾ ਰਿਹਾ, ਉਹਦਾ ਵੀ ਤਾਂ ਦੇਖਣਾ ਜ਼ਰੂਰੀ ਆ ਨਾ।
ਹੂੰ
ਤੇ ਯਾਰ ਬਾਈ ਮੈਨੂੰ ਇੱਕ ਗੱਲ ਦੱਸ ਦੇ, ਤੂੰ ਐਂ ਹੈਗਾ, ਪਾਣੀ ਤੂੰ ਨਹੀਂ ਪੀਂਦਾ, ਤੂੰ ਅਮਰੀਕਾ ਤੋਂ ਲੈ ਕੇ ਆਉਣਾ, ਤੇਰਾ ਪਰਿਵਾਰ ਨਹੀਂ ਪਾਣੀ ਪੀਂਦਾ, ਕੱਲ ਨੂੰ ਤੇਰੇ ਪਰਿਵਾਰ 'ਚ ਵੀ ਕੈਂਸਰ ਹੋ ਸਕਦਾ ਹੈਗਾ।
ਇਹ ਤਾਂ ਫਿਲਟਰ ਲੱਗਿਆ ਬਾਈ।
ਹਾਂ, ਫਿਲਟਰ ਲੱਗਾ।
ਫਿਲਟਰ ਲੱਗਿਆ ਬਾਈ ਜੀ, ਜੇ ਫਿਲਟਰ ਉੱਥੇ ਲੱਗਿਆ ਨਾ, ਆਪਦੀ ਸੋਚ 'ਚ ਵੀ ਫਿਲਟਰ ਲਾ। ਇਹਦੇ 'ਚ ਜਿਹੜਾ ਗੰਦ ਵੜਿਆ ਨਾ, ਇਹਦੇ 'ਚ ਜਿਹੜਾ ਮਲਬਾ ਵੜਿਆ ਵਾ ਨਾ ਵੀ ਪੰਜਾਬ ਵਿਰੋਧੀ ਚੱਲਣਾ, ਪੰਜਾਬ ਦੇ ਹਿੱਤਾਂ ਦੇ ਖਿਲਾਫ ਚੱਲਣਾ, ਇੱਥੇ ਵੀ ਫਿਲਟਰ ਲਵਾ ਮੇਰਾ ਵੀਰ, ਸੋਚ ਨੂੰ ਵੀ ਫਿਲਟਰ ਵਾਲੀ ਕਰ। ਕਿਉਂ ਬਾਈ?
ਪੰਜਾਬ ਵਿਰੋਧੀ ਨਹੀਂ, ਸਿੱਖ ਵਿਰੋਧੀ ਆ ਖਾਸ ਕਰਕੇ।
ਨਹੀਂ ਬਾਈ, ਅਸੀਂ ਵਿਰੋਧੀ ਤਾਂ ਕਿਉਂ, ਅਸੀਂ ਵੀ ਆਪਦੇ ਸਮਾਜ 'ਚ ਰਹਿੰਦੇ ਹੈਗੇ, ਅਸੀਂ ਆਪਦੇ ਸਮਾਜ ਦਾ ਦੇਖਣਾ ਹੈਗਾ, ਅਸੀਂ ਵੀ ਅਸੀਂ ਕਿਸੇ ਦਾ ਵਿਰੋਧ ਕਿਉਂ ਕਰ ਰਹੇ ਹਾਂ?
ਰਹੋ, ਅਸੀਂ ਕਹਿੰਦੇ ਆ, ਮੈਂ ਕਹਿੰਦਾ ਪੰਜਾਬ ਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਤੇ ਸਾਰੇ ਧਰਮ ਤੁਰਦੇ ਵੀ ਆ। ਜਦੋਂ ਕਿਤੇ ਲੋਕ ਲਹਿਰ ਚੱਲਦੀ ਆ, ਪੰਜਾਬ ਦੇ ਹੱਕ ਦੀ ਗੱਲ ਚੱਲਦੀ ਆ, ਉੱਥੇ ਹਿੰਦੂ ਵੀ ਜਾਂਦੇ ਆ, ਸਿੱਖ ਵੀ ਜਾਂਦੇ ਆ, ਈਸਾਈ ਸਾਰੇ ਜਾਂਦੇ ਆ, ਠੀਕ ਆ। ਪਰ ਕੁਛ ਕੁ ਬੰਦੇ ਹੁੰਦੇ ਆ ਜਿਹੜੇ ਕਿਸੇ ਪਾਸੇ ਨਹੀਂ ਜਾਂਦੇ, ਤੂੰ ਉਹ ਬੰਦਿਆਂ ਨਾਲ ਜਾ ਕੇ ਬਹਿਣਾ।
ਨਹੀਂ, ਜੋ ਹੁਣ ਮੰਨ ਲਓ ਉਹ ਬੰਦੇ ਕੀ ਕਰਨ ਫਿਰ ਹੁਣ ਦੱਸੋ, ਜਿਨ੍ਹਾਂ ਦਾ ਕੋਈ ਮਸਲਾ ਨਹੀਂ ਹੁੰਦਾ।
ਜਿਹੜੇ ਨਹੀਂ ਜਾਂਦੇ ਉਹ ਨਹੀਂ ਜਾਂਦੇ ਨਾ। ਇੱਕ ਮਿੰਟ, ਜੇ ਉਹਨਾਂ ਨੂੰ ਤੁਸੀਂ ਲਿਆਵੋ ਹੀ ਨਾ ਕੈਮਰੇ ਮੂਹਰੇ, ਜਿਹੜੇ ਵਿਰੋਧੀ ਆ, ਠੀਕ ਆ, ਜਿਹੜੇ ਲਹਿਰਾਂ ਕੁਚਲਣ ਨੂੰ ਬੈਠੇ ਆ, ਜੇ ਉਹਨਾਂ ਨੂੰ ਕੈਮਰੇ ਸਾਹਮਣੇ ਨਾ ਲਿਆਵੋ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ। ਤੂੰ ਕਿਉਂ ਲੈ ਲੈ ਕੇ ਮੈਂ ਉਹਨਾਂ ਦੇ ਵੜਦਾ ਘਰੀ?
ਜ਼ਰੂਰੀ ਆ ਬਾਈ ਅਕਸਰ ਨੈਗੇਟਿਵ ਪੱਖ ਵੀ ਤਾਂ ਦੇਖਣਾ ਜ਼ਰੂਰੀ ਆ ਨਾ।
ਨਹੀਂ ਫਿਰ ਤੈਨੂੰ ਲੱਗਦਾ ਵੀ ਨਹੀਂ ਨੈਗੇਟਿਵ ਪੱਖ, ਫਿਰ ਤੂੰ ਨੈਗੇਟਿਵ ਪੱਖ ਫੈਲਾਉਣ ਤੇ ਫਿਰ ਤੂੰ ਇਹਦਾ ਨਾਂ ਹੀ ਇਹ ਰੱਖ ਵੀ ਨੈਗੇਟਿਵ ਨਿਊਜ਼ ਚੈਨਲ, ਇਹ ਨਾਂ ਰੱਖ ਆਪਦੇ ਚੈਨਲ ਦਾ।
ਮੈਂ ਕਿਉਂ ਰੱਖਾਂ ਬਾਈ, ਮੈਂ ਛੋਟੀ ਮੋਟੀ ਚੀਜ਼ਾਂ ਤੁਸੀਂ ਮੈਨੂੰ ਕਹੀ ਜਾਂਦੇ ਹੋ।
ਤੇ ਫਿਰ ਨਹੀਂ ਫਿਰ ਤੈਨੂੰ ਲੱਗਦਾ ਵੀ ਆਹ ਜਿਹੜਾ ਤੂੰ ਕੰਮ ਕੀਤਾ ਬਹੁਤ ਗਲਤ ਕੀਤਾ, ਇਹ
ਚਲੋ ਮੰਨਦਾ ਮੈਂ ਹੋ ਗਈ ਗਲਤੀ, ਇਹ ਤਾਂ ਗਲਤੀ ਹੋਈ ਆ ਮੇਰੇ ਤੋਂ।
ਗਲਤੀ ਹੈ ਨਾ, ਫਿਰ ਕੀ ਕਹਿਣਾ ਲੋਕਾਂ ਨੂੰ ਦੱਸ ਦੇ ਜਾਂਦਾ।
ਬਸ ਮੈਂ ਸਾਰਿਆਂ ਤੋਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਗਲਤੀ ਹੋ ਗਈ ਆ ਮੇਰੇ ਤੋਂ, ਜੋ ਵੀ ਮੇਰੇ ਤੋਂ ਬੋਲਿਆ ਗਿਆ ਇਹਨਾਂ ਬਾਰੇ ਨਹੀਂ ਬੋਲਣਾ ਚਾਹੀਦਾ ਸੀਗਾ।
ਹੂੰ ਬਾਈ ਜੀ ਦੱਸੋ, ਸਾਰਾ ਮੀਡੀਆ ਸਤਿਕਾਰਯੋਗ ਆ, ਕੀ ਕਹਿਣਾ ਤੁਸੀਂ?
ਅੱਗੇ ਤੋਂ।
ਬਸ ਮੈਂ ਬਾਈ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾਗਾ ਕਿ ਜਿਹੜੇ ਪੰਜਾਬ ਲਈ ਕੰਮ ਕਰ ਰਹੇ ਹਨਾ।
ਹੂੰ ਹੂੰ
ਤੇ ਬਾਈ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਖਾਸ ਕਰਕੇ, ਇਹੋ ਜਿਹੇ ਲੰਡੂ ਪੱਤਰਕਾਰਾਂ ਤੋਂ ਬਚੋ। ਇਹਨਾਂ ਦੀਆਂ ਵੀਡੀਓ ਜੇ ਤੁਸੀਂ ਦੇਖਦੇ ਆ ਤਾਂ ਹੀ ਇਹਨਾਂ ਨੂੰ ਉਤਸ਼ਾਹ ਮਿਲਦਾ ਕਿ ਅਸੀਂ ਆਹ ਬਣਾਈਏ, ਅਸੀਂ ਉਹ ਬਣਾਈਏ।
ਹੂੰ ਹੂੰ
ਜੇ ਪੰਜਾਬ ਪੱਖੀ ਪੱਤਰਕਾਰਾਂ ਦੇ ਹੱਕ 'ਚ ਤੁਸੀਂ ਖੜੋਗੇ ਨਾ, ਤਾਂ ਇਹੋ ਜਿਹੇ ਪੱਤਰਕਾਰ ਆਪ ਹੀ ਮਰ ਜਾਣਗੇ ਆਪ। ਸਾਨੂੰ ਆ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਦੀ ਲੋੜ ਹੀ ਨਹੀਂ।
ਲਓ ਦੋਸਤੋ, ਇਹ ਤੁਹਾਨੂੰ ਲੱਗ ਗਿਆ ਹੋਣਾ ਪਤਾ, ਅਸਲ ਦੇ ਵਿੱਚ ਇਹ ਵੀਡੀਓ ਆ ਜਿਹੜੀ ਇੱਕ ਮੈਸੇਜ ਦੇ ਲਈ ਬਣਾਈ ਗਈ ਆ। ਇਹਦੇ ਵਿੱਚ ਵਰਤੇ ਜਾਣ ਬਾਰੇ ਜਿਹੜੇ ਸਾਰੇ ਕਲਾਕਾਰ ਆ ਉਹ ਕਾਲਪਨਿਕ ਆ, ਠੀਕ ਆ। ਸਾਡਾ ਕਿਸੇ ਨਾਲ ਕੋਈ ਸਬੰਧ ਨਹੀਂ, ਇਸ ਵੀਡੀਓ ਦਾ ਕੋਈ ਕਿਸੇ ਨਾਲ ਲੈਣ ਦੇਣ ਨਹੀਂ, ਪਰ ਇੱਕ ਸੇਧ ਦੇਣ ਲਈ ਬਣਾਈ ਆ ਵੀ ਅੱਜ ਪੰਜਾਬ ਦੇ ਵਿੱਚ ਬਹੁਤ ਕੁਝ ਚੱਲ ਰਿਹਾ, ਪਾਣੀਆਂ ਦਾ ਮੁੱਦਾ ਚੱਲ ਰਿਹਾ, ਉਧਰ ਕਿਸਾਨੀ ਅੰਦੋਲਨ ਚੱਲ ਰਿਹਾ, ਸਾਨੂੰ ਉਹ ਚੀਜ਼ਾਂ ਅੱਗੇ ਲੈ ਕੇ ਆਉਣੀਆਂ ਚਾਹੀਦੀਆਂ ਜਿਹੜੀਆਂ ਪੋਜ਼ੀਟਿਵ ਆ, ਠੀਕ ਆ, ਨੈਗੇਟਿਵ ਨਾ ਲਾਓ। ਜਿਵੇਂ ਇਹਨੇ ਵੱਡੇ ਬਾਈ ਨੇ ਕਹਿਤਾ ਕਿ ਮੇਰੇ ਘਰੇ ਤਾਂ ਫਿਲਟਰ ਲੱਗਿਆ, ਮੈਂ ਤਾਂ ਫਿਲਟਰ ਵਾਲਾ ਪਾਣੀ ਪੀਂਦਾ। ਸੋਚ ਵੀ ਬਾਈ ਆਪਦੀ ਫਿਲਟਰ ਵਾਲੀ ਕਰ, ਠੀਕ ਆ। ਉਹ ਨਾ ਬਣੋ ਵੀ ਜਿਹਦੇ ਨਾਲ ਹੱਥ ਮਿਲਾਉਣੇ ਹੋ, ਜਿਹੜੇ ਬੰਦੇ ਕਦੇ ਤੁਹਾਡੇ ਕਿਸੇ ਟਾਈਮ ਕੰਮ ਆਏ ਸੀ ਉਹਨਾਂ ਦੀਆਂ ਜੜ੍ਹਾਂ ਕੁਤਰਨ ਤੇ ਹੋ ਗਏ। ਟਾਈਮ ਹਰੇਕ ਦਾ ਹੀ ਆਉਂਦਾ ਹੁੰਦਾ, ਗਲਤੀਆਂ ਹਰੇਕ ਤੋਂ ਹੋ ਜਾਂਦੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਜੇ ਕਿਸੇ ਬੰਦੇ ਨੇ ਗਲਤੀ ਕਰ ਲਈ, ਉਹਨੇ ਐਕਸੈਪਟ ਕਰ ਲਈ, ਉਹਦੀ ਉਹ ਸਜ਼ਾ ਵੀ ਭੁਗਤ ਲੂ, ਠੀਕ ਆ। ਪਰ ਤੁਸੀਂ ਆਹ ਹਾਲ ਨਾ ਨਾ ਕਰੋ ਵੀ ਜਿਹਦੇ ਨਾਲ ਹੱਥ ਮਿਲਾ ਲਿਆ ਤੇ ਉਹਦੀ ਕਿਰਦਾਰ ਕੁਸ਼ੀ ਤੇ ਹੋ ਜਾਓ, ਠੀਕ ਆ। ਵੀਡੀਓ ਕਿਵੇਂ ਲੱਗੀ, ਇੱਕ ਮੈਸੇਜ ਦੇਣ ਲਈ ਬਣਾਈ ਸੀ, ਕਮੈਂਟ ਕਰਕੇ ਦੱਸਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ, ਧੰਨਵਾਦ।